ਇਸ ਵਕਤ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਨਵੀਂ ਜਿਹੜੀ ਚਰਚਾ ਉਹ ਛਿੜ ਗਈ ਹੈ। ਚਰਚਾ ਇਹ ਹੋ ਰਹੀ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜਿਹੜਾ ਦਫ਼ਤਰ ਆ, ਜਿਹਨੂੰ CMO ਕਹਿੰਦੇ ਆ, ਚੀਫ ਮਿਨਿਸਟਰ ਆਫਿਸ, ਉੱਥੇ ਇੱਕ ਨਵਾਂ ਸ਼ਖਸ ਜਿਹੜਾ ਉਹ ਦਿੱਲੀ ਤੋਂ ਆ ਰਿਹਾ। ਹੁਣ ਇਸ ਸ਼ਖਸ ਦਾ ਜਿਹੜਾ ਨਾਮ ਆ, ਉਹ ਨਾਮ ਹੈ ਵਿਭਵ ਕੁਮਾਰ। ਹੁਣ ਇਹ ਵਿਭਵ ਕੁਮਾਰ ਕੌਣ ਨੇ? ਵਿਭਵ ਕੁਮਾਰ ਜਿਹੜੇ ਆ, ਇਹ ਆਮ ਆਦਮੀ ਪਾਰਟੀ ਦੇ ਸੁਪਰੀਮੋ ਤੇ ਦਿੱਲੀ ਦੇ ਜਿਹੜੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਆ, ਉਹਨਾਂ ਦੇ PA ਹੁੰਦੇ ਸੀਗੇ, ਉਹਨਾਂ ਦੇ ਨਿੱਜੀ ਸਹਾਇਕ ਸੀਗੇ। ਵਿਭਵ ਕੁਮਾਰ ਬਾਰੇ ਇਹ ਦੱਸਿਆ ਜਾਂਦਾ ਵੀ ਅਰਵਿੰਦ ਕੇਜਰੀਵਾਲ ਪੂਰਾ ਭਰੋਸਾ ਕਰਦੇ ਆ ਵਿਭਵ ਕੁਮਾਰ ਦੇ ਉੱਤੇ ਤੇ ਵਿਭਵ ਕੁਮਾਰ ਦੀ ਸਲਾਹ ਤੋਂ ਬਗੈਰ ਉਹ ਕੋਈ ਕੰਮ ਨਹੀਂ ਕਰਦੇ। ਵਿਭਵ ਕੁਮਾਰ ਜਿਹੜੇ ਆ, ਦੱਸਿਆ ਜਾਂਦਾ ਹੈ ਵੀ ਕਿਸੇ ਵੇਲੇ ਅਰਵਿੰਦ ਕੇਜਰੀਵਾਲ ਦੇ ਨਾਲ ਜਿਹੜਾ ਵਾ ਉਹ ਇਹਨਾਂ ਦੇ ਵੀਡੀਓ ਐਡਿਟ ਕਰਿਆ ਕਰਦੇ ਸੀਗੇ। ਕਿਹਾ ਜਾਂਦਾ ਇਹ ਗੱਲ ਕਿ ਜਦੋਂ ਸੰਗਠਨ ਬਣਾਇਆ ਸੀ ਇਹਨਾਂ ਨੇ, ਜਦੋਂ ਦਿੱਲੀ ਦੇ ਜੰਤਰ ਮੰਤਰ ਦੇ ਵਿੱਚ ਅੰਦੋਲਨ ਚੱਲਿਆ ਸੀਗਾ, ਤਾਂ ਵਿਭਵ ਕੁਮਾਰ ਉਸੇ ਵੇਲੇ ਦੇ ਜਿਹੜੇ ਆ ਅਰਵਿੰਦ ਕੇਜਰੀਵਾਲ ਦੇ ਨਾਲ ਇਹਨਾਂ ਦੇ ਨਾਲ ਸਲਾਹਕਾਰ ਵਜੋਂ ਕੰਮ ਕਰਦੇ ਰਹੇ ਤੇ ਬਾਅਦ ਚੋਂ ਜਦੋਂ ਦਿੱਲੀ ਦੇ ਵਿੱਚ ਸਰਕਾਰ ਬਣਦੀ ਹੈ ਤਾਂ ਫਿਰ ਇਹਨਾਂ ਨੂੰ ਬਤੌਰ PA, ਯਾਨੀ ਕਿ ਅਫੀਸ਼ੀਅਲ ਰੈਂਕ ਜਿਹੜਾ ਵਾ ਉਹ ਦੇ ਦਿੱਤਾ ਜਾਂਦਾ ਵੀ ਇਹ ਉਹਨਾਂ ਦੇ ਨਿੱਜੀ ਸਹਾਇਕ ਰਹਿਣਗੇ। ਹੁਣ ਕਿਉਂਕਿ ਇਸ ਵਕਤ ਅਰਵਿੰਦ ਕੇਜਰੀਵਾਲ ਜਿਹੜੇ ਆ, ਇਹ ਵੀ ਇੱਕ ਆਮ MLA ਆ, ਕਿਉਂਕਿ ਇਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੋਇਆ, ਤੇ ਵਿਭਵ ਕੁਮਾਰ ਜਿਨ੍ਹਾਂ ਦੇ ਉੱਤੇ ਇਹ ਇਲਜ਼ਾਮ ਲੱਗਾ ਸੀਗਾ ਤੇ ਉਹਨਾਂ ਨੂੰ ਜੇਲ੍ਹ ਵੀ ਜਾਣਾ ਪਿਆ ਸੀਗਾ ਕਿ ਉਹਨਾਂ ਨੇ ਆਪਣੇ ਹੀ ਰਾਜ ਸਭਾ ਮੈਂਬਰ ਜਿਹੜੇ ਆ ਸਵਾਤੀ ਮਾਲੀਵਾਲ, ਉਹਨਾਂ ਨਾਲ ਮਾਰਕਟਾਈ ਕੀਤੀ। ਹੁਣ ਚਰਚਾਵਾਂ ਦਾ ਬਾਜ਼ਾਰ ਤਾਂ ਇਸ ਵੇਲੇ ਪੂਰਾ ਗਰਮ ਹੈ ਕਿ ਵਿਭਵ ਕੁਮਾਰ ਜਿਹੜੇ ਆ ਇਹ ਇਸ ਵਕਤ ਉੱਥੇ ਮੁੱਖ ਮੰਤਰੀ ਆਫਿਸ 'ਚ ਆ ਜਾਣਗੇ, CMO ਦੇ ਵਿੱਚ ਆ ਜਾਣਗੇ। ਪਰ ਸਵਾਲ ਫੇਰ ਉੱਥੇ ਹੀ ਖੜਾ ਹੁੰਦਾ ਕਿ ਕੀ ਜਿਹੜੇ 92 ਦੇ 92 MLA ਆ, ਇਹ ਇਹਨਾਂ ਨੂੰ ਸਵੀਕਾਰ ਕਰ ਲੈਣਗੇ ਬਈ ਸਾਡੇ ਉੱਤੇ ਅਰਵਿੰਦ ਕੇਜਰੀਵਾਲ ਹੋਣਾ ਦਾ ਸਾਬਕਾ PA ਜਿਹੜਾ ਵਾ, ਜਿਹੜਾ ਵਿਭਵ ਕੁਮਾਰ ਆ, ਜਿਹਦੇ ਉੱਤੇ ਬਹੁਤ ਭਰੋਸਾ ਕਰਦੇ ਆ, ਤੇ ਫਿਰ ਇਹ 92 MLA ਦੇ ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਗਈਆਂ, ਇਹ ਵਿਧਾਇਕ ਬਣੇ, ਇਹਨਾਂ ਦੇ ਉੱਤੇ ਭਰੋਸਾ ਹੀ ਨਹੀਂ ਕਰਦੇ? ਸਵਾਲ ਤਾਂ ਇਹ ਵੀ ਫਿਰ ਖੜਾ ਹੁੰਦਾ ਨਾ ਬਈ ਅਰਵਿੰਦ ਕੇਜਰੀਵਾਲ ਜਿਹੜੇ ਪਾਰਟੀ ਦੇ ਸੁਪਰੀਮੋ ਨੇ, ਉਹ ਵਿਭਵ ਕੁਮਾਰ ਤੇ ਜ਼ਿਆਦਾ ਭਰੋਸਾ ਕਰਦੇ ਆ, ਰਾਘਵ ਚੱਢਾ ਤੇ ਜ਼ਿਆਦਾ ਭਰੋਸਾ ਕਰਦੇ ਆ, ਤੇ ਇਹਨਾਂ 92 MLAਆਂ ਤੋਂ ਉਹਨਾਂ ਦਾ ਵਿਸ਼ਵਾਸ ਜਿਹੜਾ ਉਹ ਪੂਰੇ ਤਰੀਕੇ ਨਾਲ ਉੱਠ ਗਿਆ। ਖੈਰ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ, ਕਿਉਂਕਿ ਤਬਦੀਲੀਆਂ ਦੀਆਂ ਸੰਭਾਵਨਾਵਾਂ ਬਹੁਤ ਜ਼ਿਆਦਾ ਨੇ। CMO ਦੇ ਵਿੱਚ ਤਬਦੀਲੀਆਂ ਹੋ ਸਕਦੀਆਂ ਨੇ, ਜਿਸ ਕਦਰ ਉਹਨਾਂ ਦੇ OSDs ਜਿਹੜੇ ਆ ਉਹ ਹਟਾਏ ਗਏ, ਮੀਡੀਆ ਐਡਵਾਈਜ਼ਰ ਹਟਾਏ ਗਏ। ਹੁਣ ਤਬਦੀਲੀਆਂ ਜ਼ਰੂਰ ਹੋਣਗੀਆਂ, ਪਰ ਚਾਹੀਦਾ ਤਾਂ ਇਹ ਆ ਵੀ ਤੁਸੀਂ ਕੋਈ ਪੰਜਾਬ ਦਾ ਬੰਦਾ ਜਿਹੜਾ, ਪੰਜਾਬ ਦਾ ਚੁਣਿਆ ਨੁਮਾਇੰਦਾ ਜਿਹੜਾ ਵਾ, ਉਹਨੂੰ ਇਹ ਵਾਗਡੋਰ ਸੌਂਪੋ ਕਿ ਭਾਈ ਤੁਸੀਂ ਪੰਜਾਬੀ ਹੋ, ਤੁਸੀਂ ਪੰਜਾਬ ਦੇ ਜਾਏ ਹੋ, ਤੁਹਾਨੂੰ ਪੰਜਾਬੀਆਂ ਦੀ ਤਸੀਰ ਪਤਾ ਤੇ ਤੁਸੀਂ ਇਹਨੂੰ ਲੀਡ ਕਰੋ। ਹਾਲਾਂ ਮੈਂ ਇੱਕ ਵਾਰੀ ਫੇਰ ਇਹ ਗੱਲ ਕਲੀਅਰ ਕਰ ਦਿਆਂ ਵੀ ਇਸ ਵਕਤ ਇਹ ਕੇਵਲ ਚਰਚਾਵਾਂ ਨੇ, ਖਬਰਾਂ ਚੱਲ ਰਹੀਆਂ ਨੇ, ਕਿਆਸ ਰਹੀਆਂ ਨੇ ਵੀ ਵੈਭਵ ਕੁਮਾਰ ਦਾ ਨਾਮ ਇੱਕ ਫਾਈਲ ਤੋਰੀ ਗਈ ਹੈ ਅੱਗੇ ਨੂੰ, ਵੀ ਜਿਹਦੇ ਵਿੱਚ ਵਿਭਵ ਕੁਮਾਰ ਦਾ ਜ਼ਿਕਰ ਪੂਰੇ ਜ਼ੋਰਾਂ ਦੇ ਉੱਤੇ ਹੋ ਰਿਹਾ ਕਿ ਵੈਭਵ ਕੁਮਾਰ ਨੂੰ ਜਿਹੜਾ ਵਾ ਉਹ CMO ਦੇ ਵਿੱਚ ਲਗਾਇਆ ਜਾ ਸਕਦਾ, ਬਤੌਰ ਇਹਨਾਂ ਨੂੰ PA ਵੀ ਲਗਾਇਆ ਜਾ ਸਕਦਾ।
ਜਾਂ ਫਿਰ ਜਿੱਦਾਂ ਪਹਿਲਾਂ ਕਹਿੰਦੇ ਹੁੰਦੇ ਸੀਗੇ ਵੀ ਇੱਕ ਨਵਾਂ ਪਾਵਰ ਸੈਂਟਰ ਜਿਹੜਾ ਵਾ ਉਹ ਪੰਜਾਬ ਦੀ ਸਿਆਸਤ ਨੂੰ ਲੈ ਕੇ, ਪੰਜਾਬ ਦੀ ਐਡਮਿਨਿਸਟ੍ਰੇਸ਼ਨ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਦਫ਼ਤਰ ਦੇ ਵਿੱਚ ਬਣਾ ਦਿੱਤਾ ਜਾਏਗਾ।